ਕਸਬਾ ਸੁਲਤਾਨਪੁਰ ਲੋਧੀ ਦੇ ਸਥਿਤ ਨਿਹੰਗਾਂ ਦੇ ਗੁਰਦੁਆਰਾ ਅਕਾਲ ਬੁੱਗਾ ਵਿੱਚ ਚੱਲ ਰਹੇ ਕਬਜ਼ੇ ਦੇ ਵਿਵਾਦ ਨੂੰ ਲੈ ਕੇ ਅਹਿਮ ਫੈਸਲਾ ਸਾਹਮਣੇ ਆਇਆ, ਜਿਸ ਦੇ ਚੱਲਦਿਆਂ ਪੂਰਾ ਸ਼ਹਿਰ ਛਾਉਣੀ ਵਿੱਚ ਤਬਦੀਲ ਹੋ ਗਿਆ। ਚੱਪੇ ਚੱਪੇ ਤੇ ਭਾਰੀ ਪੁਲਿਸ ਬਲ ਤਾਇਨਾਤ ਕੀਤਾ ਗਿਆ ਸੀ ਤਾਂ ਜੋ ਇਸ ਮਾਮਲੇ ਤੇ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਦੱਸ ਦਈਏ ਕਿ ਨਿਹੰਗ ਸਿੰਘਾਂ ਦੀ ਛਾਉਣੀ ਗੁਰਦੁਆਰਾ ਸ਼੍ਰੀ ਅਕਾਲ ਬੁੱਗਾ ਸਾਹਿਬ ਸੁਲਤਾਨਪੁਰ ਲੋਧੀ ਵਿੱਚ ਕਬਜ਼ੇ ਦਾ ਮਾਮਲਾ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ 96 ਕਰੋੜ ਦੀ ਧਿਰ ਦੇ ਹੱਕ ਵਿੱਚ ਹੋਣ ਤੋਂ ਬਾਅਦ ਪ੍ਰਸ਼ਾਸਨ ਨੇ ਕਬਜ਼ਾ ਦਿਵਾਇਆ।
ਅੱਜ ਮੈਂ ਤਹਿਸੀਲਦਾਰ ਸੁਲਤਾਨਪੁਰ ਲੋਧੀ ਹਾਂ। ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਵਿੱਚ ਜਿਹੜੀ 145 ਪਹਿਲਾਂ ਲੱਗੀ ਹੋਈ ਸੀਗੀ, ਉਹ ਅੱਜ ਕੋਰਟ ਵੱਲੋਂ ਕੁਐਸ਼ ਕਰ ਦਿੱਤੀ ਗਈ ਹੈ। ਕੁਐਸ਼ ਹੋਣ ਤੋਂ ਬਾਅਦ ਜੋ ਰਿਸੀਵਰ ਵੱਲੋਂ ਜੋ ਬਾਬਾ ਜੀ ਹੈਗੇ ਬਲਬੀਰ ਸਿੰਘ ਜੀ, ਉਹਨਾਂ ਦੀ ਧਿਰ ਨੂੰ ਕਬਜ਼ਾ ਦੇਣ ਦਾ ਹੁਕਮ ਦਿੱਤਾ ਗਿਆ ਸੀਗਾ। ਅਸੀਂ ਇੱਥੇ ਆਏ ਹਾਂ, ਉਹਨਾਂ ਦੇ ਨੁਮਾਇੰਦੇ ਤੇ ਉਹਨਾਂ ਵੱਲੋਂ ਵਕੀਲ ਸੀਗੇ ਜਿਹੜੇ ਇੱਥੇ ਹਾਜ਼ਰ ਆਏ, ਉਹਨਾਂ ਨੂੰ ਅਸੀਂ ਕਬਜ਼ਾ ਪੀਸਫੁਲੀ ਦੇ ਦਿੱਤਾ ਗਿਆ।
ਦੇਖੋ, ਜਦੋਂ ਤੋਂ 145 ਇੱਥੇ ਲੱਗੀ ਸੀ, ਉਸ ਤੋਂ ਬਾਅਦ ਜਦੋਂ ਕੋਰਟ 'ਚ ਕੇਸ ਗਿਆ ਐਸਡੀਐਮ ਸਾਹਿਬ ਤੇ, ਤੇ ਅਸੀਂ ਆਪਣੇ ਵੱਲੋਂ ਆਪਣਾ ਪੱਖ ਪੇਸ਼ ਕੀਤਾ ਬਾਬਾ ਬਲਬੀਰ ਸਿੰਘ 96 ਕਰੋੜੀ ਉਹਨਾਂ ਵੱਲੋਂ, ਜਿਨ੍ਹਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ, ਡਾਕੂਮੈਂਟਸ ਦੇ ਆਧਾਰ ਤੇ ਇਹ ਸਾਰਾ ਫੈਸਲਾ ਆਇਆ। ਅਸੀਂ ਜਦੋਂ ਤੋਂ ਇੱਥੇ ਪਹਿਲਾਂ ਬਾਬਾ ਬਲਬੀਰ ਸਿੰਘ ਜੀ ਕਾਬਜ਼ ਸੀਗੇ, ਉਹਨਾਂ ਦਾ ਹੀ ਕਬਜ਼ਾ ਸੀ, ਉਹਨਾਂ ਦੇ ਸੇਵਾਦਾਰ ਇੱਥੇ ਸੇਵਾ ਕਰਦੇ ਸੀਗੇ। ਅਸੀਂ ਸਾਰੇ ਆਪਣੀ ਲੀਜ਼ ਆਰਡਰ ਜੋ ਸਾਡੇ ਹੱਕ ਵਿੱਚ ਬਾਬਾ ਬਲਬੀਰ ਸਿੰਘ ਜੀ ਦੇ ਹੱਕ 'ਚ ਸੀ, ਸਾਰੇ ਪਟੇ, ਸਾਰਾ ਰੈਂਟ ਵਕਫ ਬੋਰਡ ਦਾ ਜੋ ਅਸੀਂ ਉਤਾਰਦੇ ਰਹੇ ਹਾਂ, ਸਾਰਾ ਕੁਝ ਅਸੀਂ ਤੱਥਾਂ ਦੇ ਆਧਾਰ ਤੇ ਕੋਰਟ ਦੇ ਫੈਸਲੇ ਨਾਲ ਲਾਏ, ਜਿਸ ਤੋਂ ਸਾਬਿਤ ਹੋਇਆ ਕਿ ਜਿਹੜਾ ਇੱਥੇ ਕਬਜ਼ਾ ਸਾਡਾ ਬਾਬਾ ਬਲਬੀਰ ਸਿੰਘ ਹੋਣਾ 96 ਕਰੋੜੀ ਹੋਣਾ ਦਾ ਪਹਿਲਾਂ ਵੀ ਇੱਥੇ ਸੀ ਤੇ ਮੌਕੇ ਤੇ ਵੀ ਉਹਨਾਂ ਦਾ ਕਬਜ਼ਾ ਅੱਜ ਮਾਨਯੋਗ ਐਸਡੀਐਮ ਸਾਹਿਬ ਨੇ ਆਪਣੇ ਆਰਡਰ ਰਾਹੀਂ ਬਹਾਲ ਕੀਤਾ ਵਾ। ਤੇ ਸਾਨੂੰ ਅੱਜ ਰਿਸੀਵਰ ਜੋ ਤਹਿਸੀਲਦਾਰ ਸਾਹਿਬ ਪੁਆਇੰਟ ਸੀਗੇ, ਉਹਨਾਂ ਨੇ ਸਾਨੂੰ ਜਿਹੜਾ ਹੈਗਾ ਕਬਜ਼ਾ ਵਾਪਸ ਕਾਨੂੰਨ ਦੇ ਮੁਤਾਬਕ ਸਾਨੂੰ ਕਬਜ਼ਾ ਵਾਪਸ ਦਵਾਇਆ, ਜੋ ਅੱਜ ਸੇਵਾਦਾਰਾਂ ਨੇ ਇੱਥੇ ਕਬਜ਼ਾ ਲੈ ਲਿਆ। ਪੁਲਿਸ ਪ੍ਰਸ਼ਾਸਨ ਦਾ ਬਹੁਤ ਸਹਿਯੋਗ ਨਾਲ ਮਿਲਿਆ, ਬਿਲਕੁਲ ਅਮਨ ਸ਼ਾਂਤੀ ਨਾਲ ਸਭ ਕੁਝ ਹੋ ਗਿਆ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਵੱਲੋਂ ਅਸੀਂ ਇੱਥੇ ਹਾਜ਼ਰ ਹੋਏ ਹਾਂ। ਤੇ ਪਹਿਲਾਂ ਵੀ ਜਿਹੜਾ ਪ੍ਰਬੰਧ ਸੀ ਉਹ ਸਾਰਾ ਬਾਬਾ ਜੀ ਦੇ ਕੋਲ ਹੀ ਸੀ, ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ ਕੋਲ, ਤੇ ਹੁਣ ਵੀ ਉਹਨਾਂ ਦੇ ਕੋਲ ਹੀ ਪ੍ਰਬੰਧ ਹੈ। ਅਤੇ ਪਿਛਲੇ ਲੰਬੇ ਸਮੇਂ ਤੋਂ ਤਕਰੀਬਨ 1.5-2 ਸਾਲ ਹੋ ਚੱਲੇ ਨੇ ਜਿਹੜਾ ਕਿ ਕੇਸ ਚੱਲ ਰਿਹਾ ਸੀ ਮਾਨਯੋਗ ਅਦਾਲਤ ਦੇ ਵਿੱਚ। ਜੋ ਵੀ ਅੱਜ ਮਾਨਯੋਗ ਅਦਾਲਤ ਦਾ ਫੈਸਲਾ ਹੋਇਆ, ਉਹਨਾਂ ਦੇ ਹੁਕਮਾਂ ਅਨੁਸਾਰ ਪ੍ਰਸ਼ਾਸਨ ਇੱਥੇ ਹਾਜ਼ਰ ਹੈ, ਤਹਿਸੀਲਦਾਰ ਸਾਹਿਬ ਸਾਰੇ ਹਾਜ਼ਰ, ਤੇ ਉਸ ਮੁਤਾਬਕ ਹੀ ਸਾਰਾ ਉਹਨਾਂ ਦੇ ਹੁਕਮਾਂ ਨਿਰਦੇਸ਼ਾਂ ਨਾਲ ਸਾਰਾ ਇਹ ਕੁਛ ਹੋਇਆ ਜੋ ਮਾਨਯੋਗ ਅਦਾਲਤ ਦਾ ਹੁਕਮ ਸੀ। ਹਾਂਜੀ, ਬਿਲਕੁਲ ਜੀ, ਇਹ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਅਕਾਲੀ 96 ਕਰੋੜੀ 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ ਤੇ ਉਹਨਾਂ ਦੇ ਹੱਕ ਦੇ ਵਿੱਚ ਹੀ ਜੋ ਪਿਛਲੇ ਲੰਬੇ ਸਮੇਂ ਤੋਂ 1.5 ਤੋਂ 2 ਸਾਲ ਤੋਂ, ਮੈਂ ਪਹਿਲੇ ਵੀ ਆਪ ਜੀ ਨੂੰ ਦੱਸਿਆ, ਇਹ ਚੱਲ ਰਿਹਾ ਸੀ, ਜੋ ਮਾਣਯੋਗ ਅਦਾਲਤ ਦਾ ਹੁਕਮ ਹੋਇਆ, ਉਹਨਾਂ ਦੇ ਦੇਸ਼ਾਂ ਦੇ ਨਿਰਦੇਸ਼ਾਂ ਅਨੁਸਾਰ ਜੋ ਹੁਕਮ ਦੀ ਪਾਲਣਾ ਕਰਦੇ ਸਾਰਾ ਪ੍ਰਸ਼ਾਸਨ ਮੌਜੂਦ ਹੈ, ਉਸ ਮੁਤਾਬਕ ਅਸੀਂ ਇੱਥੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।